ਹਾਂਜੀ, ਵੀਡੀਓ ਨੂੰ ਲਾਈਕ ਕਰੋ ਤੇ ਲਵ ਫੋਰਐਵਰ ਚੈਨਲ ਲਵ ਫੋਰਐਵਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਜੇ ਤੁਸੀਂ ਲਵ ਫੋਰਐਵਰ ਚੈਨਲ ਤੋਂ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਬੈਲ ਵਾਲੇ ਆਈਕਨ ਤੇ ਕਲਿੱਕ ਕਰ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਲਵ ਫੋਰਐਵਰ ਚੈਨਲ 'ਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਕਿ ਦਸਵੀਂ ਪਾਸ ਕਰਨੀ ਹੋ ਗਈ ਹੈ ਸੌਖੀ। C B S E ਨੇ ਕੁਝ ਆਪਣੇ ਨਿਯਮਾਂ 'ਚ ਬਦਲਾਅ ਕੀਤੇ ਨੇ। ਤੁਹਾਨੂੰ ਲੈ ਚੱਲਦੇ ਹਾਂ ਪੂਰੀ ਖਬਰ ਵੱਲ। C B S E board ਨੇ ਇਸ ਸਾਲ ਪਾਸਿੰਗ ਮਾਰਕਸ ਵਿੱਚ ਬਹੁਤ ਬਦਲਾਅ ਕੀਤਾ ਹੈ। ਨਵੇਂ ਬਦਲਾਅ ਦੇ ਤਹਿਤ ਹੁਣ ਤੋਂ ਵਿਦਿਆਰਥੀਆਂ ਨੂੰ ਓਵਰਆਲ ਤੇਤੀ ਫੀਸਦੀ ਅੰਕ ਲਿਆਉਣੇ ਹੋਣਗੇ। ਇਸ ਵਿੱਚ ਇੰਟਰਨਲ ਅਸੈਸਮੈਂਟ ਅਤੇ ਲਿਖਤੀ ਅੰਕ ਵੀ ਸ਼ਾਮਲ ਹੋਣਗੇ। ਪਾਸਿੰਗ ਮਾਰਕਸ ਵਿੱਚ ਕੀਤਾ ਗਿਆ ਇਹ ਬਦਲਾਅ ਮੁੱਖ ਰੂਪ ਨਾਲ ਦਸਵੀਂ ਦੇ ਵਿਦਿਆਰਥੀਆਂ ਤੇ ਲਾਗੂ ਹੋਵੇਗਾ। ਬੋਰਡ ਦੇ ਉੱਤਮ ਅਧਿਕਾਰੀਆਂ ਦੇ ਅਨੁਸਾਰ ਇਹ ਫੈਸਲਾ ਮੁੱਖ ਰੂਪ ਨਾਲ ਵਿਦਿਆਰਥੀਆਂ ਨੂੰ ਰਾਹਤ ਦੇਣ ਲਈ ਕੀਤਾ ਗਿਆ ਹੈ। ਇਹ ਨਿਯਮ ਇਸ ਵਾਰ ਦੀ ਬੋਰਡ ਪ੍ਰੀਖਿਆ ਵਿੱਚ ਲਾਗੂ ਹੋਵੇਗਾ। ਧਿਆਨਯੋਗ ਇਹ ਹੈ ਕਿ ਤੀਹ ਜਨਵਰੀ ਦੋ ਹਜ਼ਾਰ ਸਤਾਰਾਂ ਨੂੰ C B S E board ਨੇ ਦਸਵੀਂ ਬੋਰਡ ਦੀ ਪ੍ਰੀਖਿਆ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਦੀ ਗੱਲ ਕਹੀ ਸੀ। ਬੋਰਡ ਨੇ ਉਸ ਦੌਰਾਨ ਸਾਰੇ ਵਿਸ਼ੇ ਵੱਖ-ਵੱਖ ਪਾਸ ਕਰਨ ਲਈ ਤੇਤੀ ਫੀਸਦੀ ਅੰਕ ਲਿਆਉਣਾ ਜ਼ਰੂਰੀ ਕੀਤਾ ਸੀ। ਉੱਥੇ ਵੋਕੇਸ਼ਨਲ ਵਿਸ਼ੇ ਲਈ ਇੰਟਰਨਲ ਅਸੈਸਮੈਂਟ ਦੇ ਪੰਜਾਹ ਅੰਕ ਵੱਖ-ਵੱਖ ਵਿਸ਼ਿਆਂ ਨੂੰ ਪਾਸ ਕਰਨ ਲਈ ਨਿਯਮ ਲਾਗੂ ਕੀਤਾ ਗਿਆ ਹੈ। ਬੋਰਡ ਨੇ ਕੁਝ ਦਿਨ ਪਹਿਲਾਂ ਹੀ ਬੋਰਡ ਪ੍ਰੀਖਿਆ ਲਈ ਐਡਮਿਟ ਕਾਰਡ ਜਾਰੀ ਕੀਤਾ ਸੀ। ਵਿਦਿਆਰਥੀ ਆਪਣੇ ਸਕੂਲ ਦਾ ਐਡਮਿਟ ਕਾਰਡ ਲਿਆ ਸਕਦੇ ਹਨ। ਬੋਰਡ ਨੇ ਪ੍ਰੀ ਬੋਰਡ ਪ੍ਰੀਖਿਆ ਵਿੱਚ ਖਰਾਬ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਵੀ ਐਡਮਿਟ ਕਾਰਡ ਦੇਣ ਦੀ ਗੱਲ ਕਹੀ ਸੀ। ਸੋ ਇਸ ਦੇ ਨਾਲ ਹੀ ਹੁਣ ਦੀ ਖਬਰ ਖਤਮ ਹੁੰਦੀ ਹੈ ਤੇ ਆਪਾਂ ਸਾਰੇ ਵਿਦਿਆਰਥੀਆਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਮਿਹਨਤ ਕਰੋ ਤੇ ਵਧੀਆ ਤੋਂ ਵਧੀਆ ਨੰਬਰ ਲਓ, ਕਿਉਂਕਿ ਇਹੀ ਤੁਹਾਡੇ ਆਉਣ ਵਾਲੇ ਟਾਈਮ 'ਚ ਕੰਮ ਆਉਣੇ ਨੇ। ਸੋ ਇਸ ਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।